ਅੱਜ ਗਿੱਦੜਵਾਹ ਹਲਕੇ ਦੇ ਵਿੱਚ ਆਏ ਸੀ ਅਸੀਂ ਇੱਕ ਤਾਂ ਪਿੰਡਾਂ ਦਾ ਧੰਨਵਾਦੀ ਦੌਰਾ ਸੀ ਦੂਜਾ ਅਸੀਂ ਮਨਦੀਪ ਜੀ ਨੂੰ ਇਹ ਸਾਡੇ ਕੈਂਡੀਡੇਟ ਐ ਗਿੱਦੜਵਾਹੇ ਤੋਂ ਜਿਬਨੀ ਚੋਣ ਦੇ ਤੇ ਇਹਨਾਂ ਦੀ ਇੰਟਰੋਡਕਸ਼ਨ ਕਰਾਣੀ ਸੀ ਇਹ ਦੋ ਕੰਮ ਅਸੀਂ ਆਏ ਸੀ ਸਵੇਰ ਤੋਂ ਅਸੀਂ ਵਾਵਾ ਸੱਤ ਅੱਠ ਪਿੰਡਾਂ 'ਚ ਜਾਏ ਆਏ ਤੇ ਅਸੀਂ ਆਪਣਾ ਵੀ ਧੰਨਵਾਦੀ ਦੌਰਾ ਕਰ ਲਿਆ ਇਹ ਵੀ ਸਾਡੇ ਨਾਲ ਪਿੰਡਾਂ ਦੇ ਵਿੱਚ ਸੀ ਅਸੀਂ ਗਰੰਟਾ ਵੀ ਦਿੱਤੀਆਂ ਐ ਤੇ ਇਹਨਾਂ ਦੀ ਇੰਟਰੋਡਕਸ਼ਨ ਵੀ ਕਰਵਾਈ ਬਾਪੂ ਜੀ ਵੀ ਸਾਡੇ ਨਾਲ ਸੀਗੇ ਸਵੇਰ ਦੇ ਸਵੇਰ ਤੋਂ ਮਤਲਬ ਅਸੀਂ ਤਿੰਨੇ ਚਾਰੇ ਜਣੇ ਸਾਰੀ ਟੀਮ ਸਾਡੀ ਪਿੰਡ ਚ ਹੀ ਵਰਕ ਪਿੰਡਾਂ ਦੀ ਵਰਕ ਕਰਦੀ ਸੀ ਅਸੀਂ ਕਿਧਰਵਾ ਹਲਕੇ ਦੇ ਲੋਕਾਂ ਨੇ ਲੋਕਾਂ ਨੂੰ ਮਿਲਿਆ ਕੋਈ ਮੁੱਦੇ ਵੀ ਦੱਸੇ ਹੋਣਗੇ ਜਿੰਨੀ ਛੁਟਾ ਰਹੀ ਹੈ ਜਿਹੜੇ ਆ ਰਹੀ ਹੈ ਨੇ ਕੋਈ ਨਹੀਂ ਮੁੱਦੇ ਤਾਂ ਉਹਨਾਂ ਨੇ ਕਿਹਾ ਬਈ ਜੀ ਬਾਕੀਆਂ ਤੋਂ ਤਾਂ ਸਭ ਦਾ ਮਨ ਉੱਠ ਗਿਆ ਏ ਬਈ ਉਹ ਕਹਿੰਦੇ ਬਈ ਤੁਸੀਂ ਜਿਹੜਾ ਕੈਂਡੀਡੇਟ ਦਿੱਤਾ ਹੈ ਬਈ ਇਸ ਤੋਂ ਵਧੀਆ ਕੈਂਡੀਡੇਟ ਕਿਸੇ ਵੀ ਪਾਰਟੀ ਕੋਲ ਨਹੀਂ ਹੈ ਸਾਹ ਜੀ अकेਲੀ ਜਿਵੇਂ ਪੰਥਕਤਰਾ ਵੱਲੋਂ ਸੁਭਰਾਜ ਸਿੰਘ ਜੀ ਇੱਥੇ ਪਹਿਲਾਂ ਲਾਣ ਕਰਕੇ ਗਏ ਹੈ ਜਿਹੜੇ ਹਾਂਜੀ ਹਾਂਜੀ ਇਹ ਕਿਹੜੇ ਪੰਥਕਤਰਾ ਇੱਕੋ ਕਿ ਨਹੀਂ ਇੱਥੇ ਲੜ ਸਕਦੀ ਅਸੀਂ ਅੱਸੀ ਜੀ ਗੱਲ ਕਰ ਲਾਂਗੇ ਉਨ੍ਹਾਂ ਨਾਲ ਵੀ ਕੀ ਗੱਲ ਬਣਦੀ ਐ ਕੋਈ ਗੱਲ ਨਹੀਂ ਅਸੀਂ ਗੱਲ ਕਰ ਲਾਂਗੇ ਹਲੇ ਗੱਲਬਾਤ ਨਹੀਂ ਅਸੀਂ ਬੰਦ ਕੀਤੀ ਪਰ ਅਸੀਂ ਆਪਣਾ ਨਾਲ ਦੀ ਨਾਲ ਕੈਂਡੀਡੇਟ ਵੀ ਆਪਣਾ ਸੀ ਉਹ ਪਲਾਨ ਕਰਤਾ ਕੀ ਕਹਿਣਾ ਚਾਹੁੰਗੇ ਕਿ ਦਰਵਾਹੇ ਹਲਕੇ ਦੇ ਲੋਕਾਂ ਨੂੰ ਜੰਮੀ ਚੋਣ ਦੇ ਵਿੱਚ ਜਿਹੜੇ ਜਿਹੜੇ ਪਿਛਲੀ ਵਾਰ ਤੁਹਾਨੂੰ ਇਥੋਂ 32000 ਵੋਟ ਕਿ ਦਰਵਾਹੇ ਹਲਕੇ ਚ ਪਈ ਸੀ 12000 ਵੋਟ ਤੁਹਾਨੂੰ ਬਹੁਤ ਲੇਟ ਸੀਗੀ ਕੀ ਲੱਗਦਾ ਕਿ ਪੰਥਕ ਵੋਟ ਖੜੀ ਉਸੇ ਤਰੀਕੇ ਨਾਲ ਬਿਲਕੁਲ ਜੀ ਅਸੀਂ ਪਿੰਡਾਂ ਚ ਗਏ ਆ ਕੱਟ ਤਾਂ ਵੱਧ ਹੋ ਗਿਆ ਪਹਿਲਾਂ ਨਾਲੋਂ ਕਿਉਂਕਿ ਗੱਲ ਇਹ ਹੈ ਜੀ ਮੈਂ ਅਪਰੋਕਸੀਮੇਟਲੀ ਅੱਧੇ ਤੋਂ ਵੱਧ ਹਲਕਾ ਕੱਢਦਾ ਤੇ ਗਰੰਟਾ ਵੀ ਦੇਈ ਜਾਂਦਾ ਹੈ ਜਿਹੜੇ ਪਿੰਡ ਜਨਾਂ ਹੈ ਗਰੰਟ ਵੀ ਧੰਨਵਾਦ ਵੀ ਗਿੱਦੜਵਾਏ ਹਲਕੇ ਵਿੱਚ ਵੀ ਗਿੱਦੜਵਾਏ ਦੇ 15 ਕਿ ਪਿੰਡ ਰਹਿ ਗਏ ਹੁਣੇ ਮੈਨੂੰ ਲੱਗਦਾ ਬਾਕੀ ਮੈਂ ਸਾਰੇ ਪਿੰਡ ਕੱਢ ਤੇ 7-8 ਪਿੰਡ ਕੱਲ ਨੂੰ ਕੱਢ ਦੂੰਗਾ ਫਿਰ 2 ਦਿਨਾਂ ਬਾਅਦ 1 ਦਿਨ ਹੋਰ ਰੱਖ ਕੇ 7-8 ਹੋ ਕੱਢ ਦੂਗਾ ਮੈਂ ਟੋਟਲ ਏਰੀਆ ਗਿੱਦੜ ਵਾਹਦੇ ਏ ਟੂ ਜ਼ੈਡ ਸਾਰੇ ਪਿੰਡ ਕੱਢ ਦੇਣੇ ਆ ਕਿਤੇ ਕਿਤੇ ਬਾ ਸੀਟ ਹੋਰ ਸੀਟ ਮੰਨੀ ਜਾਂਦੀ ਹੈ ਜੀ ਵੱਡੇ ਵੱਡੇ ਜਿਵੇਂ ਰਾਜਾ ਬੜੰਗ ਵੀ ਹਾਂ ਜੀ ਸੁਖੀਰ ਬਾਦਾ ਜੀ ਦੀ ਪ੍ਰਧਾਨ ਹੈ ਛੜੇ ਘੇ ਢਲੋਂ ਜੀ ਇਧਰ ਆ ਚੁੱਕੇ ਹੈ ਲੱਗਦਾ ਵੀ ਪੰਥਕ ਵੋਟ ਆ ਜਿਹੜੀ ਜਿਵੇਂ ਐਮਪੀ ਵਲੇ ਸੀਗਾ ਜਾਂ ਮੁਕਾਬਲਾ ਦੇ ਪਾਉਗੀ ਬਿਲਕੁਲ ਜੀ ਬਿਲਕੁਲ ਮੁਕਾਬਲਾ ਕੀ ਜਿੱਤੂਗਾ ਮੁਕਾਬਲੇ ਵਾਲੀ ਕਿਹੜੀ ਗੱਲ ਹੈ ਦੀਪ ਸਿੱਧੂ ਦਾ ਬ੍ਰਦਰ ਹੈ ਕੌਮ ਨੂੰ ਜਗਾਉਣ ਵਾਲਾ ਜਿਹੜਾ ਜਿਹਨੇ ਜਾਗ ਲਾਇਆ ਕੌਮ ਨੂੰ ਜਗਾਇਆ ਹੈ ਦੀਪ ਸਿੱਧੂ ਨੇ ਉਹਨਾਂ ਦਾ ਬ੍ਰਦਰ ਹੈ ਇਹ ਜਤਨਗੇ ਜੀ ਇਹ